ਆਪਣੇ ਘਰ ਵਿੱਚ ਲਾਈਵ ਵੇਖਿਓ, ਉੱਥੇ ਸ਼ਸਤਰਾਂ ਦੇ ਦਰਸ਼ਨ ਕਰਵਾਉਂਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ। ਉੱਥੇ ਇੱਕ ਸੇਵਾਦਾਰ ਨੇ ਹੱਥ ਵਿੱਚ ਕੱਲ ਸ਼ਾਮਾਂ ਨੂੰ ਵੇਖਿਓ ਇੱਕ ਤੀਰ ਪਕੜਿਆ ਹੋਵੇਗਾ, ਉਹ ਕਹੇਗਾ ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਉਹ ਤੀਰ ਦਾ ਨਾਮ ਹੈ ਖੱਪਰਾ ਤੀਰ। ਉਹ ਤੁਸੀਂ ਆਪਣੇ ਦੋ ਬੁੱਕ ਐਂ ਕਰ ਲਿਓ, ਉਹਦਾ ਆਕਾਰ ਇਹਦੇ ਨਾਲੋਂ ਵੱਧ ਚੌੜਾ ਬਣਦਾ ਖੱਪਰਾ ਤੀਰ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਹੈ ਖੱਪਰਾ ਤੀਰ। ਹਾਰੀ ਸਾਰੀ ਬੰਦਾ ਨਹੀਂ ਚਲਾ ਸਕਦਾ। ਤੁਸੀਂ ਕਹੋਗੇ ਲਾਲੂ ਘੁੰਮਣਾ ਕਿਉਂ ਨਹੀਂ, ਉਹਨੂੰ ਤੰਦੀ ਵਿੱਚ ਪਰੋਣਾ, ਤੰਦੀ ਖਿੱਚ ਕੇ ਛੱਡ ਦੇਣੀ, ਖਾਲਾ ਜੀ ਦਾ ਵਾੜਾ ਨਹੀਂ ਹੈ। ਉਹ ਖੱਪਰਾ ਤੀਰ ਜਦੋਂ ਗੁਰੂ ਗੋਬਿੰਦ ਸਿੰਘ ਛੱਡਦੇ ਸੀ ਨਾ, ਮਹਾਰਾਜ ਦੇ ਚਲਾਉਣ ਦਾ ਅੰਦਾਜ਼ ਵੱਖਰਾ ਸੀ, ਉਹਦੇ ਵਰਗਾ ਉਸਤਾਦ ਦੁਨੀਆ ਤੇ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਖੱਪਰਾ ਪਰੋਚਦੇ ਸੀਗੇ, ਲੇਕਿਨ ਐਸ ਅੰਗੂਠੇ ਉਂਗਲੀ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਤੰਦੀ ਨੂੰ ਵੱਧ ਚੜ ਕੇ ਜਦੋਂ ਛੱਡਦੇ ਸੀਗੇ, ਉਹ ਸਿੱਧਾ ਜਾ ਕੇ ਨਹੀਂ ਸੀ ਵੱਜਦਾ, ਉਹ ਘੁੰਮ ਕੇ ਜਾ ਕੇ ਦੁਸ਼ਮਣ ਦੇ ਵੱਜਦਾ ਸੀ, ਮੁੱਗ ਪਾ ਕੇ ਰੱਖ ਦਿੰਦਾ ਸੀ ਦੁਸ਼ਮਣ ਦੀ ਹਿੱਕ ਦੇ ਵਿੱਚ। ਇੱਕ ਹੋਰ ਬੇਨਤੀ ਕਰਦੇ ਹਾਂ, ਸਨਮਾਨਯੋਗ ਗੁਰੂ ਕਲਗੀਧਰ ਮਹਾਰਾਜ ਨੇ ਜਿਸ ਦਿਨ ਹਰੀ ਚੰਦ ਹੰਡੂਰੀਆ ਮਾਰਿਆ ਭੰਗਾਣੀ ਦੇ ਯੁੱਧ ਵਿੱਚ, ਇੱਥੇ ਆਪਾਂ ਪਤਾ ਕੀ ਕਹਿੰਦੇ ਜੀ, ਜਦੋਂ ਦਇਆ ਰਾਮ ਆਇਆ ਉਹ ਕਹਿੰਦਾ ਕਾਮ ਹਮਾਰਾ ਤੋਲਣ ਤਕੜੀ ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉਡੇ ਡਰ ਸੇ ਮਰ ਜਾਊਂ ਦੁਸ਼ਮਣ ਸੇ ਕੈਸੇ ਲੜ ਪਾਊਂ। ਇਹ ਤੇ ਹਾਸੋ ਹੀਣੀਆਂ ਗੱਲਾਂ ਨੇ। ਦਇਆ ਸਿੰਘ ਉਹ ਇਨਸਾਨ ਹੈ ਜਿਹੜਾ ਅੰਮ੍ਰਿਤ ਛਕਣ ਤੋਂ ਪਹਿਲਾਂ ਭੰਗਾਣੀ ਦਾ ਯੁੱਧ ਲੜ ਚੁੱਕਾ ਗੁਰੂ ਕਲਗੀਧਰ ਮਹਾਰਾਜ ਦੇ ਮੋਢੇ ਨਾਲ ਮੋਢਾ ਜੋੜ ਕੇ। ਵਿਦ ਐਵੀਡੈਂਸ ਬੇਨਤੀ ਕਰਾਂਗਾ, ਐਵੇਂ ਹਵਾ 'ਚ ਤੀਰ ਨਹੀਂ ਛੱਡ ਕੇ ਚਲਿਆ ਜਾਵਾਂਗਾ। ਭਾਈ ਦਇਆ ਰਾਮ ਨੇ ਆਖਿਆ ਮਹਾਰਾਜ ਹਰੀ ਚੰਦ ਹੰਡੂਰੀਆ ਕਿਵੇਂ ਮਾਰਨਾ ਹੈ? ਮੇਰੇ ਸਤਿਗੁਰੂ ਨੇ ਆਖਿਆ ਮੈਂ ਧੜ ਤੇ ਸਿਰ ਹੀ ਨਹੀਂ ਰਹਿਣ ਦੇਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੀਰ ਪਤਾ ਕਿਹੜਾ ਚਲਾਇਆ? ਐਵੇਂ ਨਹੀਂ, ਅਰਜਨ ਨੇ ਜ਼ਿੰਦਗੀ 'ਚ ਕੇਵਲ ਇੱਕ ਪ੍ਰਕਾਰ ਦਾ ਤੀਰ ਚਲਾਇਆ, ਕੇਵਲ ਇੱਕ ਪ੍ਰਕਾਰ ਦਾ ਤੀਰ। ਉਹ ਤੀਰ ਦਾ ਨਾਮ ਸੀ ਬਦਾਮਚਾ ਤੀਰ। ਹੁਣ ਸਨਮਾਨਯੋਗ ਭਾਈ ਜੀਵਨ ਸਿੰਘ ਦੀ ਕਮਾਈ ਕਿੰਨੀ ਵੇਖਿਓ, ਜਦੋਂ ਚਮਕੌਰ ਤੋਂ ਤੁਰਨਾ ਅਸੀਂ ਕੀ ਕਰਦੇ ਹਾਂ? ਚਮਕੌਰ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਤੋਰ ਦਿੱਤਾ, ਨਾਲ ਉਹਨਾਂ ਦੇ ਸਿੰਘ ਤੋਰ ਦਿੱਤੇ, ਨਾਲ ਬੀਬੀਆਂ ਤਿੰਨ ਚਾਰ ਤੋਰ ਦਿੱਤੀਆਂ। ਪਰ ਕਿਤੇ ਸੋਚਣ ਦਾ ਯਤਨ ਕੀਤਾ ਵੀ ਅਗਲੇ ਬੰਨੇ ਛਾਤੀਆਂ ਡਾਹ ਕੇ ਅਗਲੇ ਬੰਨੇ ਤੁਰਿਆ ਕੌਣ ਕੌਣ? ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਕਾਫਲੇ ਦੀ ਰਾਖੀ ਮੈਂ ਕਰਾਂਗਾ ਅੱਗੇ ਲੱਗ ਕੇ, ਬਾਬੇ ਜੀਵਨ ਸਿੰਘ ਨੇ ਆਖਿਆ ਮਹਾਰਾਜ ਇਸ ਕਾਫਲੇ ਨੂੰ ਪਿਛਲੇ ਪਾਸਿਓਂ ਤੱਤੀ ਹਵਾ ਮੈਂ ਨਹੀਂ ਲੱਗਣ ਦਿੰਦਾ। ਬਾਬੇ ਜੀਵਨ ਸਿੰਘ ਨੇ ਆਖਿਆ ਮਹਾਰਾਜ ਦੋਨਾਂ ਤਰਫਾਂ ਤੋਂ ਇਸ ਕਾਫਲੇ ਨੂੰ ਤੱਤੀ ਹਵਾ ਮੈਂ ਤੇ ਮੇਰੇ ਚਾਰ ਪੁੱਤਰ ਨਹੀਂ ਲੱਗਣ ਦੇਣਗੇ, ਚਾਰ ਪੁੱਤਰ। ਸਰਸਾ ਦੇ ਕੰਢੇ ਤੇ ਯੁੱਧ ਹੁੰਦਾ, ਬਾਬੇ ਜੀਵਨ ਸਿੰਘ ਦੇ ਦੋ ਪੁੱਤ ਸ਼ਹੀਦ ਹੁੰਦੇ ਨੇ ਸਰਸਾ ਦੇ ਕੰਢੇ ਤੇ, ਗੁਲਜ਼ਾਰ ਸਿੰਘ ਤੇ ਗੁਰਦਿਆਲ ਸਿੰਘ। ਇੱਕ ਵਾਰੀ ਨੇ ਆਣ ਕੇ ਆਖਿਆ ਮਹਾਰਾਜ ਮੇਰੇ ਤੇ ਪੁੱਤ ਦੋ ਸ਼ਹੀਦ ਹੋ ਗਏ ਨੇ। ਨਾ, ਗੁਰੂ ਗੋਬਿੰਦ ਸਿੰਘ ਨੂੰ ਦੱਸਿਆ ਪਤਾ ਕਿੰਨੇ? ਬਾਬੇ ਅਜੀਤ ਸਿੰਘ ਨੇ ਆਖਿਆ ਮਹਾਰਾਜ ਬਾਬੇ ਜੀਵਨ ਸਿੰਘ ਦੇ ਦੋ ਪੁੱਤ ਮਹਾਰਾਜ ਮੇਰਾ ਘੇਰਾ ਤੋੜਦਿਆਂ ਤੋੜਦਿਆਂ ਸ਼ਹੀਦ ਹੋ ਗਏ ਨੇ, ਗੁਲਜ਼ਾਰ ਸਿੰਘ ਤੇ ਗੁਰਦਿਆਲ ਸਿੰਘ। ਮਹਾਰਾਜ ਨੇ ਛਾਤੀ ਨਾਲ ਲਾ ਕੇ ਆਖਿਆ ਧੰਨ ਬਾਬਾ ਜੀਵਨ ਸਿੰਘਾ ਤੇਰੀ ਕਮਾਈ। ਸਾਡੇ ਤੇ ਗੁਰੂ ਨੇ ਲਾ ਲਿਆ ਭਾਈ ਜੀਵਨ ਸਿੰਘ ਨੂੰ ਆਪਣੀ ਛਾਤੀ ਨਾਲ। ਅਸੀਂ ਕਹਿੰਦੇ ਤੂੰ ਸਾਡੀ ਲੋਹ ਦੇ ਥੱਲੇ ਅੱਗ ਨਾ ਡਾਵੀਂ, ਤੂੰ ਮਜ਼੍ਹਬੀ ਸਿੱਖ ਆ। ਅਸੀਂ ਕਹਿੰਦੇ ਸਾਡੀ ਪੰਗਤ ਚ ਆਣ ਕੇ ਦਾਲ ਨਾ ਵਰਤਾਵੀਂ, ਤੂੰ ਮਜ਼੍ਹਬੀ ਸਿੱਖ ਆ। ਅਸੀਂ ਕਹਿੰਦੇ ਤੂੰ ਆਣ ਕੇ ਸਾਡੇ ਗੁਰਦੁਆਰੇ ਦੇ ਵਿੱਚ ਭਾਂਡੇ ਨਹੀਂ ਵਰਤਾ ਸਕਦਾ ਕਿਉਂਕਿ ਮਜ਼੍ਹਬੀ ਸਿੱਖ ਹੈ ਤੂੰ।
ਮੈਂ ਇਹ ਬੇਨਤੀ ਸ਼ੁਰੂ ਚ ਤਾਂ ਤੁਹਾਡੀ ਖਿਦਮਤ ਵਿੱਚ ਕੀਤੀ ਆ, ਇਹਨਾਂ ਚੀਜ਼ਾਂ ਚੋਂ ਨਿਕਲ ਕੇ ਕਿਤੇ ਤੁਸੀਂ ਇਤਿਹਾਸ ਨੂੰ ਵਾਚਣ ਦਾ ਯਤਨ ਕਰਿਓ। ਇਤਿਹਾਸ ਕਹਿਣ ਦਾ ਆਨੰਦ ਸਟੇਜ ਤੇ ਵੱਖਰਾ ਆਵੇਗਾ, ਇਤਿਹਾਸ ਸੁਣਨ ਦਾ ਆਨੰਦ ਵੀ ਵੱਖਰਾ ਆਵੇਗਾ। ਤੋ ਸਨਮਾਨਯੋਗ ਖਾਲਸਾ ਜੀ, ਮੈਂ ਉਹ ਬੇਨਤੀ ਕਰ ਰਿਹਾ, ਦੋ ਪੁੱਤਰ ਸਰਸਾ ਦੇ ਕੰਢੇ ਤੇ ਤੇ ਦੋ ਪੁੱਤਰ ਚਮਕੌਰ ਦੀ ਗੜੀ ਵਿੱਚ ਜਾ ਕੇ ਸੁੱਖਾ ਸਿੰਘ ਤੇ ਸੇਵਾ ਸਿੰਘ ਭਾਈ ਜੀਵਨ ਸਿੰਘ ਦਾ ਦੋ ਪੁੱਤਰ ਚਮਕੌਰ ਦੀ ਗੜੀ ਵਿੱਚੋਂ ਨਿਕਲ ਕੇ ਚਮਕੌਰ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨੇਤਰਾਂ ਦੇ ਸਾਹਮਣੇ ਲੜ ਕੇ ਸ਼ਹੀਦ ਹੋ ਜਾਂਦੇ ਨੇ। ਇੱਕ ਬੰਦਾ ਪਤਾ ਕੌਣ ਤੁਰਿਆ ਕਾਫਲੇ ਦੇ ਨਾਲ? ਜਿਹੜਾ ਦਿਲਾ ਕਸ਼ਮੀਰ ਤੋਂ ਸੋਲਾਂ ਪੰਡਤ ਨਾਲ ਲੈ ਕੇ ਆਇਆ ਸੀ ਨਾ, ਜਨੇਊ ਪਾ ਕੇ, ਧੋਤੀ ਬੰਨ੍ਹ ਕੇ, ਬੋਦੀ ਰੱਖ ਕੇ, ਕਿਰਪਾ ਰਾਮ ਦੱਟ ਮਟਨ ਨਿਵਾਸੀ। ਜਦੋਂ ਗੁਰੂ ਤੇਗ ਬਹਾਦਰ ਦੀ ਸ਼ਹੀਦੀ ਹੁੰਦੀ ਹੈ ਨਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੋਲਾਂ ਸੌ ਨੜਿਨਵੇਂ ਵਿੱਚ ਅੰਮ੍ਰਿਤ ਸੰਚਾਰ ਕਰਦੇ ਨੇ, ਇਹੋ ਕਿਰਪਾ ਰਾਮ ਹੱਥ ਜੋੜ ਕੇ ਕਹਿੰਦਾ ਸੀ, ਮਹਾਰਾਜ ਮੈਨੂੰ ਵੀ ਇਹਨਾਂ ਵਰਗਾ ਬਣਾ ਲਾ। ਗੁਰੂ ਕਲਗੀਧਰ ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਦਿੱਤੀ, ਉਹਦਾ ਨਾਮ ਰੱਖ ਦਿੱਤਾ ਕਿਰਪਾ ਰਾਮ ਤੋਂ ਬਦਲ ਕੇ ਕਿਰਪਾ ਸਿੰਘ। ਇਹ ਵੀ ਚਮਕੌਰ ਦੀ ਗੜੀ ਵਿੱਚੋਂ ਨਿਕਲ ਕੇ ਮੈਦਾਨ ਵਿੱਚ ਸ਼ਹੀਦ ਹੋਇਆ। ਜਿਹੜਾ ਕਿਤੇ ਸੋਲਾਂ ਪੰਡਤਾਂ ਦਾ ਡੈਪੂਟੇਸ਼ਨ ਲੈ ਕੇ ਆਇਆ, ਉਹ ਚਮਕੌਰ ਦੇ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਅੱਖਾਂ ਦੇ ਸਾਹਮਣੇ ਬੇਰਾ ਬੇਰਾ ਹੋ ਕੇ ਸ਼ਹੀਦ ਹੋ ਗਿਆ। ਹੁਣ ਦੂਜਾ ਬੰਦਾ ਪਾਤਰ ਜਿਹੜਾ ਇਤਿਹਾਸ ਦਾ, ਜਿਹੜੇ ਵਾਰ ਦੋ ਕੁਇੰਟਲ ਤੇ ਪੱਚੀ ਕਿਲੋ weight ਆਪਣੀਆਂ ਬਾਹਾਂ ਦੇ ਨਾਲ ਸੈਂਕੜੇ ਵਾਰ ਖਿੱਚ ਕੇ ਮਹਾਰਾਜ ਨੇ ਛੱਡਿਆ ਸੀ। ਉਹ ਮਹਾਰਾਜ ਨੇ ਕਮਾਨ ਜੋਹ ਕੇ ਵੇਖੀ, ਤੀਰਾਂ ਦਾ ਲਾਗੇ ਪੱਥਾ ਹੈ, ਮੇਰੇ ਸਤਿਗੁਰੂ ਨੇ ਤੀਰ ਪਕੜ ਪਕੜ ਕੇ ਤੇ ਪੱਥੇ ਵਿੱਚ ਪਾਉਣੇ ਸ਼ੁਰੂ ਕਰ ਦਿੱਤੇ। ਪਿਆਰੇ ਭਾਈ ਦਇਆ ਸਿੰਘ ਨੇ ਆਖਿਆ, ਮਹਾਰਾਜ ਇਹ ਕੀ ਕਰਦੇ ਪਏ ਹੋ? ਮੇਰੇ ਸਤਿਗੁਰੂ ਨੇ ਆਖਿਆ, ਦਇਆ ਸਿੰਘਾ, ਮੈਂ ਮਮਟੀ ਤੇ ਖਲੋ ਕੇ ਵੇਖਿਆ, ਮੇਰੇ ਅਜੀਤ ਤੇ ਜੁਝਾਰ ਦੀ ਲਾਸ਼ ਪਈ ਹੈ ਮੈਦਾਨੇ ਜੰਗ ਵਿੱਚ। ਪੰਜਾਂ ਪਿਆਰਿਆਂ ਦੇ ਵਿੱਚੋਂ ਮੇਰੇ ਤਿੰਨ ਪਿਆਰੇ ਮੈਦਾਨੇ ਜੰਗ ਵਿੱਚ ਲੇਟੇ। ਮੈਦਾਨੇ ਜੰਗ ਵਿੱਚ ਕਿਤੇ ਕਿਰਪਾ ਸਿੰਘ ਪਿਆ, ਮੈਦਾਨੇ ਜੰਗ ਵਿੱਚ ਮਦਨ ਸਿੰਘ ਤੇ ਕਾਠਾ ਸਿੰਘ ਦੋਵੇਂ ਸਕੇ ਭਰਾ ਪਏ ਨੇ। ਮੈਦਾਨੇ ਜੰਗ ਵਿੱਚ ਬਾਬਾ ਜੀਵਨ ਸਿੰਘ ਦੇ ਦੋ ਪੁੱਤਰ ਪਏ ਹੋਏ ਨੇ। ਗੋਬਿੰਦ ਸਿੰਘ ਭਾਗਾਂ ਵਾਲਾ ਹੋਵੇਗਾ ਜਦੋਂ ਇਹਨਾਂ ਲਾਸ਼ਾਂ ਦੇ ਵਿੱਚ ਜਾ ਕੇ ਦੁਸ਼ਮਣ ਨਾਲ ਲੜਦਾ ਲੜਦਾ ਸ਼ਹਾਦਤ ਦਾ ਜਾਮ ਪੀ ਜਾਵੇਗਾ। ਮਹਾਰਾਜ ਕੀ ਪੱਕੀ ਪਕਾਈ ਜੇ?